ਤੇ ਮਾੜੇ ਅਨਸਰਾਂ ਨੂੰ ਇੱਕ ਵਾਰਨਿੰਗ ਦਿੱਤੀ ਜਾਣ ਦਾ ਸਾਡਾ ਮਕਸਦ ਹੈਗਾ ਕਿ ਉਹ ਮਾੜੇ ਕੰਮਾਂ ਨੂੰ ਛੱਡ ਕੇ ਮੇਨ ਸਟਰੀਮ ਦੇ ਵਿੱਚ ਆਉਣ ਜੀ। ਅਮਨ ਪਸੰਦ ਲੋਕ ਨੇ, ਉਹਨਾਂ ਦੇ ਦਿਲਾਂ 'ਚ, ਉਹਨਾਂ ਦੇ ਦਿਮਾਗਾਂ 'ਚ ਕੌਨਫੀਡੈਂਸ ਇੰਸਟਿਲ ਕੀਤਾ ਜਾ ਸਕੇ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾ ਸਕੇ ਕਿ ਉਹਨਾਂ ਦਾ ਕੋਈ ਵੀ ਮਾੜਾ ਅਨਸਰ ਉਹਨਾਂ ਨੂੰ ਪਹੁੰਚ ਨਹੀਂ ਕਰ ਸਕੇਗਾ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਫਲੈਗ ਮਾਰਚ ਕੀਤਾ ਜਾ ਰਿਹਾ ਥਾਣਾ ਸਮਾਲਸਰ ਦੇ ਵੱਲੋਂ। ਕਿਹੜੇ ਕਾਰਨਾਂ ਕਰਕੇ ਫਲੈਗ ਮਾਰਚ ਕੀਤਾ ਜਾ ਰਿਹਾ, ਗੱਲਬਾਤ ਕਰਾਂਗੇ। ਐਸਐਚਓ ਅਣਕਰਾ ਸਾਡੇ ਨਾਲ ਹੋਣਗੇ ਤੇ ਫਿਲਹਾਲ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਈਏ। ਕਿਹੜੀਆਂ ਤਸਵੀਰਾਂ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ, ਇਹ ਫਲੈਗ ਮਾਰਚ ਦੀਆਂ ਤਸਵੀਰਾਂ ਨੇ। ਫਲੈਗ ਮਾਰਚ ਕੱਢਿਆ ਜਾ ਰਿਹਾ ਸੂਬੇ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨ ਦੇ ਲਈ, ਹਲਕੇ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨ ਦੇ ਲਈ ਲਗਾਤਾਰ ਜਿਹੜੀਆਂ ਥਾਂ ਥਾਂ ਦੇ ਉੱਤੇ ਫਲੈਗ ਮਾਰਚ ਕੱਢਿਆ ਜਾ ਰਿਹਾ। ਫਲੈਗ ਮਾਰਚ ਤਸਵੀਰਾਂ ਤੁਸੀਂ ਇਸ ਟਾਈਮ ਦੇਖ ਰਹੇ ਹੋ, ਗੱਲਬਾਤ ਵੀ ਕਰਾਂਗੇ ਨਾਲ, ਹੋਰ ਕਿਹੜੇ ਅਧਿਕਾਰੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ। ਫਲੈਗ ਮਾਰਚ ਕੱਢਿਆ ਜਾ ਰਿਹਾ ਜੀ।
ਇਹ ਫਲੈਗ ਮਾਰਚ ਸਾਡੇ ਮਾਨਯੋਗ ਐਸਐਸਪੀ ਸਾਹਿਬ moga ਸ਼੍ਰੀ ਅਜੇ ਰਾਏ ਜੀ ਆਈਪੀਐਸ ਸਾਹਿਬ ਦੇ ਹਦਾਇਤ ਅਨੁਸਾਰ ਕੱਢਿਆ ਜਾ ਰਿਹਾ। ਸਾਰੇ ਜ਼ਿਲ੍ਹੇ 'ਚ ਇਹ ਕਰ ਰਿਹਾ, ਸਾਰੀਆਂ ਸਬ ਡਿਵੀਜ਼ਨਾਂ ਚਾਰੇ 'ਚ ਕੀਤਾ ਜਾ ਰਿਹਾ। ਇਹ ਸਾਡੇ ਬਾਘਾ ਸਬ ਡਿਵੀਜ਼ਨ ਦੇ ਵੀ ਅਸੀਂ ਜਿਹੜੇ ਵੀ ਥਾਣਾ ਬਾਘਾ ਪੁਰਾਣਾ ਤੇ ਸਮਾਲਸਰ ਦੇ ਪਿੰਡਾਂ ਦੇ ਵਿੱਚ ਤੇ ਬਾਘੇ ਪੁਰਾਣੇ ਵਿੱਚ ਅਸੀਂ ਪੈਦਲ ਮਾਰਚ ਕਰਕੇ ਆਏ ਹਾਂ। ਇਹਦਾ ਮੇਨ ਮਕਸਦ ਸਾਡਾ ਇਹੀ ਹੈ ਵੀ ਜਿਹੜੇ ਤਾਂ ਕਾਨੂੰਨ ਪਸੰਦ ਲੋਕ ਨੇ, ਅਮਨ ਪਸੰਦ ਲੋਕ ਨੇ, ਉਹਨਾਂ ਦੇ ਦਿਲਾਂ 'ਚ, ਉਹਨਾਂ ਦੇ ਦਿਮਾਗਾਂ 'ਚ ਕੌਨਫੀਡੈਂਸ ਇੰਸਟਿਲ ਕੀਤਾ ਜਾ ਸਕੇ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾ ਸਕੇ ਕਿ ਉਹਨਾਂ ਦਾ ਕੋਈ ਵੀ ਮਾੜਾ ਅਨਸਰ ਉਹਨਾਂ ਨੂੰ ਪਹੁੰਚ ਨਹੀਂ ਕਰ ਸਕੇਗਾ ਤੇ ਮਾੜੇ ਅਨਸਰਾਂ ਨੂੰ ਇੱਕ ਵਾਰਨਿੰਗ ਦਿੱਤੀ ਜਾਣ ਦਾ ਸਾਡਾ ਮਕਸਦ ਹੈਗਾ ਕਿ ਉਹ ਮਾੜੇ ਕੰਮਾਂ ਨੂੰ ਛੱਡ ਕੇ ਮੇਨ ਸਟਰੀਮ ਦੇ ਵਿੱਚ ਆਉਣ ਜੀ।
ਜੀ, ਜਿਹੜਾ ਹੋਰ ਜਿਹੜਾ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਿਹੜਾ ਥਾਣਾ ਸਮਾਲਸਰ ਦੇ ਕੱਢੇ ਜਾ ਰਹੇ?
ਅਸੀਂ ਪਹਿਲਾਂ ਅਸੀਂ ਬਾਘੇ ਪੁਰਾਣੇ ਦੇ ਦੋਨੇ ਲੰਗਿਆਣਾ ਤੇ ਮਾਹਲਾ ਕਲਾਂ, ਮਾਹਲਾ ਖੁਰਦ, ਫਿਰ ਸਮਾਲਸਰ ਦੇ ਪਿੰਡ ਭਲੂਰ, ਲੰਡੇ ਤੇ ਡੇਮਰੂ ਵਗੈਰਾ ਤੇ ਰੋਡੇ, ਇਹ ਸਾਰੇ ਪਿੰਡਾਂ ਜਾ ਕੇ ਆਏ ਆ। ਬਾਕੀ ਅਸੀਂ ਅੱਗੇ ਇਹ ਸੇਖਾਂ ਵਗੈਰਾ ਤੇ ਮਾੜੀ ਮੁਸਤਫਾ, ਚੰਨੂਆਣਾ ਤੇ ਇਹ ਸਾਰੇ ਪਿੰਡਾਂ 'ਚ ਕਰਾਂਗੇ
ਜੀ। ਬਹੁਤ ਬਹੁਤ ਧੰਨਵਾਦ। ਸੂਬੇ ਦੀ ਅਮਨ ਸ਼ਾਂਤੀ ਨੂੰ ਬਹਾਲ ਰੱਖਣ ਦੇ ਲਈ ਜਿਹੜਾ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ, ਜ਼ਿਲ੍ਹੇ ਦੇ ਵਿੱਚ ਸਾਰੇ ਥਾਂ ਦੇ ਉੱਤੇ ਜਿਹੜਾ ਇਹ ਫਲੈਗ ਮਾਰਚ ਕੀਤਾ ਗਿਆ ਵੱਖ-ਵੱਖ ਥਾਣਿਆਂ ਦੇ ਵੱਲੋਂ, ਜਿਵੇਂ ਥਾਣਾ ਬਾਘਾ ਪੁਰਾਣਾ, ਥਾਣਾ ਸਮਾਲਸਰ ਨੂੰ ਲੈ ਕੇ ਜਿਹੜਾ ਕਿ ਅਮਨ ਕਾਨੂੰਨ ਦੀ ਸਥਿਤੀ ਬਣਾਏ ਰੱਖਣ ਦੇ ਲਈ, ਮਾੜੇ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਜਿਹੜਾ ਇਹ ਡੀਐਸਪੀ ਦਲਵੀਰ ਸਿੰਘ ਨੇ ਜਿਹੜੀ ਜਾਣਕਾਰੀ ਵੀ ਸਾਡੇ ਨਾਲ ਸਾਂਝੀ ਕੀਤੀ ਆ। ਉਹਨਾਂ ਨੇ ਕਿਹਾ ਕਿ ਜਿਹੜਾ ਹੁਣ ਵੀ ਜਿਹੜਾ ਮਾੜੀ ਮੁਸਤਫਾ ਤੱਕ ਜਿਹੜਾ ਇਹ ਕੱਢਿਆ ਜਾਊਗਾ, ਪਰ ਇਸ ਨੂੰ ਜਿਹੜਾ ਸੂਬੇ ਦੇ ਵਿੱਚ ਪੰਚਾਂ ਸਰਪੰਚਾਂ ਦੀਆਂ ਜਿਮਨੀ ਚੋਣਾਂ ਨੂੰ ਹੋ ਰਹੀ ਹੈ, ਉਹਨਾਂ ਦੇ ਸੰਦਰਭ ਦੇ ਵਿੱਚ ਵੀ ਵੇਖਿਆ ਜਾ ਸਕਦਾ ਹੈ ਜਿਹੜਾ ਇਹ ਕੱਢਿਆ ਜਾ ਰਿਹਾ ਰਾਤ ਨੂੰ ਜਿਹੜਾ ਰੋ ਫਲੈਗ ਮਾਰਚ ਕੀਤਾ ਜਾ ਰਿਹਾ। ਫਲੈਗ ਮਾਰਚ ਦੇ ਆਉਣ ਵਾਲੇ ਸਮੇਂ ਵਿੱਚ ਕੀ ਸਿੱਟੇ ਨਿਕਲਦੇ ਨੇ ਤੇ ਕੀ ਇਸ ਦੇ ਫਾਇਦੇ ਜਿਹੜੇ ਉਹ ਆਮ ਲੋਕਾਂ ਨੂੰ ਦੇਖਣ ਨੂੰ ਮਿਲਦੇ ਨੇ, ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਸੇਖਾ।